ਅੰਮ੍ਰਿਤਸਰ ਦੇ ਪਿੰਡ ਰਈਆ ਦੇ ਕੋਲ ਨਿਹੰਗ ਸਿੰਘ ਵੱਲੋਂ ਇੱਕ ਨੌਜਵਾਨ ਨੂੰ ਵੱਢ ਦਿੱਤਾ ਗਿਆ। ਨਿਸ਼ਾਨ ਸਿੰਘ ਨਾਮ ਦਾ ਨੌਜਵਾਨ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨ ਲਈ ਗਿਆ ਸੀ। ਨਿਹੰਗ ਸਿੰਘ ਕੋਲੋਂ ਨੌਜਵਾਨ ਨੇ ਚਾਹ ਮੰਗੀ ਸੀ ਤੇ ਕਿਹਾ ਜਾ ਰਿਹਾ ਹੈ ਨਿਹੰਗ ਸਿੰਘ ਨਾਲ ਕਹਾ ਸੁਣੀ ਹੋ ਗਈ ਸੀ। ਗੁੱਸੇ ਵਿੱਚ ਆ ਕੇ ਨਿਹੰਗ ਸਿੰਘ ਵੱਲੋਂ ਤੇਜ਼ਧਾਰ ਹਥਿਆਰ ਦੇ ਨਾਲ ਮੁੰਡੇ ਨੂੰ ਵੱਢ ਦਿੱਤਾ ਗਿਆ। ਮੁੰਡਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਅਧਿਕਾਰੀ ਪੁੱਜੇ ਮੌਕੇ ਤੇ, ਜਾਂਚ ਕੀਤੀ ਸ਼ੁਰੂ। ਅੰਮ੍ਰਿਤਸਰ ਦੇ ਪਿੰਡ ਰਈਆ ਦੇ ਕਸਬਾ ਬਾਬਾ ਬਕਾਲਾ ਸਾਹਿਬ ਦੇ ਅਧੀਨ ਆਉਂਦੇ ਇੱਕ ਛੋਟਾ ਜਿਹਾ ਪਿੰਡ ਬੁਟਾਰੀ ਦਾ ਜਵਾਨ ਲੜਕਾ ਨੇੜਲੇ ਗੁਰਦੁਆਰਾ ਸਾਹਿਬ ਵਿੱਚ ਚਾਹ ਦਾ ਲੰਗਰ ਚਲਦੇ ਸਮੇਂ ਚਾਹ ਮੰਗਣ ਉਪਰੰਤ ਨਿਹੰਗ ਸਿੰਘ ਵੱਲੋਂ ਤੇਜ਼ਧਾਰ ਹਥਿਆਰ ਨਾਲ ਚਾਹ ਮੰਗਣ ਵਾਲੇ ਲੜਕੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਲੜਕੇ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਕਥਿਤ ਹਮਲਾਵਰ ਮੌਕੇ ਤੋਂ ਫਰਾਰ ਹੋ ਜਾਂਦਾ ਹੈ ਤੇ ਜ਼ਖਮੀ ਲੜਕੇ ਨੂੰ ਨੇੜਲੇ ਹਸਪਤਾਲ ਵਿੱਚ ਬਾਬਾ ਬਕਾਲਾ ਸਾਹਿਬ ਵਿੱਚ ਜ਼ੇਰੇ ਇਲਾਜ ਲਈ ਭਰਤੀ ਕਰਵਾਇਆ ਗਿਆ ਤੇ ਪੁਲਿਸ ਵੱਲੋਂ ਬਣਦੀ ਕਾਰਵਾਈ ਕਰਕੇ ਮਾਮਲਾ ਦਰਜ ਕਰ ਦਿੱਤਾ ਗਿਆ, ਪਰੰਤੂ ਕਥਿਤ ਦੋਸ਼ੀ ਪੁਲਿਸ ਦੀ ਗ੍ਰਿਫਤ ਵਿੱਚੋਂ ਫਰਾਰ ਹੈ। ਪਰਿਵਾਰ ਦਾ ਕਹਿਣਾ ਹੈ ਕਿ ਕਥਿਤ ਦੋਸ਼ੀ ਵਿੱਚ ਪਿੰਡ ਵਿੱਚ ਰੋਜ਼ਾਨਾ ਘੁੰਮਦਾ ਫਿਰਦਾ ਨਜ਼ਰ ਆਉਂਦਾ ਹੈ, ਪਰ ਪੁਲਿਸ ਵੱਲੋਂ ਇਹ ਮਾਮਲਾ ਅਣਗੌਲਿਆ ਜਾ ਰਿਹਾ ਹੈ ਤੇ ਪਰਿਵਾਰ ਨੂੰ ਕੋਈ ਵੀ ਇਨਸਾਫ ਨਹੀਂ ਮਿਲਦਾ ਦਿਖਾਈ ਦੇ ਰਿਹਾ। ਉੱਥੇ ਹੀ ਪੁਲਿਸ ਅਧਿਕਾਰੀ ਮੀਡੀਆ ਨਾਲ ਗੱਲਬਾਤ ਕਰਨ ਦੇ ਲਈ ਤਿਆਰ ਨਹੀਂ। ਉਹਨਾਂ ਦਾ ਕਹਿਣਾ ਹੈ, ਇਸ ਬਾਰੇ ਸਾਡੇ ਸੀਨੀਅਰ ਅਧਿਕਾਰੀ ਹੀ ਦੱਸਣਗੇ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ ਹੈ।
ਠੀਕ ਹੈ ਜੀ, ਇਹ ਕੀ ਲੱਗਦਾ ਪਰਿਵਾਰ ਨਾਲ ਧੱਕਾ ਹੋਇਆ ਇੱਕ, ਕੀ ਕਹਿਣਾ ਤੁਹਾਡੇ ਬਾਰੇ?
ਧੱਕਾ ਹੋਇਆ, ਬਹੁਤ ਜ਼ਿਆਦਾ ਧੱਕਾ ਹੋਇਆ। ਗਰੀਬ ਪਰਿਵਾਰ ਆ, ਅਸੀਂ ਭੈਣ ਭਰਾਵਾਂ ਵਾਂਗੂ ਇੱਕੇ ਥਾਂ ਆਪਣਾ ਟਾਈਮ ਪਾਸ ਕਰਦੇ ਆ। ਬਹੁਤ ਜ਼ਿਆਦਾ ਧੱਕਾ ਹੋਇਆ।
ਪਹਿਲਾਂ ਬਰਸਾਤ 'ਚ ਕੁਦਰਤ ਵੱਲੋਂ ਧੱਕਾ ਹੋਇਆ ਬਰਸਾਤ 'ਚ, ਉਸ ਤੋਂ ਬਾਅਦ ਹੁਣ ਏਦਾਂ ਦਾ ਕੰਮ ਹੋ ਜਾਣਾ ਇੱਕ ਚਾਹ ਮੰਗਣ ਤੇ।
ਹਾਂਜੀ। ਚਾਹ ਮੰਗਣ ਤੇ ਹੋਇਆ ਏ। ਹੂੰ ਉੱਥੇ ਸ- ਸਾਂਝਾ ਲੰਗਰ ਚੱਲਣ ਡਿਆ, ਕੋਈ ਇਹੋ ਜੀ ਗੱਲ ਨਹੀਂ ਗੀ। ਬੱਚੇ ਨੇ ਜਾ ਕੇ ਚਾਹ ਮੰਗੀ ਆ, ਤੁਸੀਂ ਦੇਣੀ ਆ ਚਾਹ, ਨਹੀਂ ਤੇ ਤੁਸੀਂ ਜੇ ਤੁਹਾਡੀ ਕੋਈ ਮਜਬੂਰੀ ਚਾਹ ਨਹੀਂ, ਤੁਸੀਂ ਉਂਝ ਜਵਾਬ ਦਿਓ। ਇਸ ਤਰ੍ਹਾਂ ਕਸਾਈਆਂ ਵਾਂਗੂ ਮਾਰਨ ਦਾ ਕੀ ਮਤਲਬ ਸੀ? ਹੂੰ।
ਕੀ ਇਨਸਾਫ ਦੀ ਮੰਗ ਕਰਦੇ ਜੀ ਸਰਕਾਰ ਤੋਂ?
ਅਸੀਂ ਸ- ਗਰੀਬ ਪਰਿਵਾਰ ਦੀ ਮਦਦ ਹੋਣੀ ਚਾਹੀਦੀ, ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਜਿੰਨੇ ਵੀ ਇਹ ਕੰਮ ਕੀਤਾ ਵਾ।